ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਇਹ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜਾ ਲਾਭਪਾਤਰੀ ਹੈ ਦੋਸਤੋ, ਉਹ ਪੰਜਾਬ ਸਰਕਾਰ ਨੇ ਜਿਹੜਾ ਨਵਾਂ ਐਪ ਆ ਲਾਂਚ ਕੀਤਾ ਗਾ, ਪੰਜਾਬ ਕਿਰਤੀ ਐਪ, ਠੀਕ ਹੈ ਜੀ। ਸਾਰੇ ਜਿੰਨੇ ਵੀ ਲਾਭਪਾਤਰੀ ਦੇ ਕੰਮ ਨੇ ਦੋਸਤੋ, ਸਾਰੇ ਇਸ ਐਪ ਦੇ ਵਿੱਚ ਹੋਇਆ ਕਰਨਗੇ, ਠੀਕ ਹੈ ਜੀ। ਤੁਸੀਂ ਪਲੇ ਸਟੋਰ ਦੇ ਵਿੱਚ ਜਾ ਕੇ, ਠੀਕ ਹੈ ਜੀ, ਤੁਸੀਂ ਮਤਲਬ ਕਿ ਜਿਹੜਾ ਇਹ ਲਾਭਪਾਤਰੀ ਦਾ ਐਪ ਹੈਗਾ, ਠੀਕ ਹੈ ਜੀ, ਉਹ ਤੁਸੀਂ ਡਾਊਨਲੋਡ ਕਰ ਲੈਣਾ ਗਾ, ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਇਹ ਆਹ ਵਾਲਾ ਐਪ ਹੈਗਾ, ਠੀਕ ਹੈ ਜੀ, ਲਾਭਪਾਤਰੀ ਦਾ ਜਿਹੜਾ ਨਵਾਂ ਆਇਆ ਹੈਗਾ, ਠੀਕ ਹੈ ਜੀ। ਇਹਦੇ ਵਿੱਚ ਜਿੰਨੇ ਵੀ ਲਾਭਪਾਤਰੀ ਦੇ ਕੰਮ ਨੇ ਸਾਰੇ ਇਹਦੇ ਵਿੱਚ ਹੋ ਜਾਂਦੇ ਨੇ। ਸੇਵਾ ਕੇਂਦਰ ਦੇ ਵਿੱਚ ਜਾਣ ਦੀ ਦੋਸਤੋ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਇੱਥੇ ਤੁਸੀਂ ਕੀ ਕਰਨਾ, ਇਹਨੂੰ ਲੌਗਇਨ ਕਰ ਸਕਦੇ ਹੋ। ਜੇ ਤੁਹਾਡਾ ਲਾਭਪਾਤਰੀ ਬਣਿਆ ਹੋਇਆ ਤਾਂ ਤੁਸੀਂ ਉੱਪਰ ਆਪਦਾ ਮੋਬਾਈਲ ਨੰਬਰ ਭਰ ਕੇ ਅਤੇ ਪਾਸਵਰਡ ਭਰ ਕੇ ਲੌਗਇਨ ਕਰ ਲੈਣਾ। ਜੇ ਪਾਸਵਰਡ ਵਗੈਰਾ ਨਹੀਂ ਹੈਗਾ ਤਾਂ ਤੁਸੀਂ ਉੱਪਰ ਆਪਦਾ mobile number, registered mobile number ਭਰ ਕੇ ਇਸ ਤੋਂ ਬਾਅਦ login with O T P 'ਤੇ ਕਲਿੱਕ ਕਰਕੇ ਆਪ ਨੂੰ ਲੌਗਇਨ ਕਰ ਲੈਣਾ ਗਾ। ਇਹਦੇ ਵਿੱਚ ਤੁਹਾਡੀ ਸਾਰੀ ਡਿਟੇਲ ਆ ਜਾਊਗੀ ਦੋਸਤੋ, ਕੀ ਤੁਸੀਂ ਅਪਲਾਈ ਕੀਤਾ ਗਾ, ਕੋਈ ਸਕਾਲਰਸ਼ਿਪ ਵਾਲਾ ਕੀਤਾ ਗਾ, ਕੋਈ ਕਿਸੇ ਕੋਈ ਹੋਰ ਸਕੀਮ ਵਾਲਾ ਜਿਹੜਾ ਫਾਰਮ ਕੀਤਾ, ਉਹ ਸਾਰੀ ਡਿਟੇਲ ਆ ਜਾਊਗੀ। ਜੇ ਆਬਜੈਕਸ਼ਨ ਲੱਗਿਆ ਹੋਇਆ ਦੋਸਤੋ, ਉਹ ਵੀ ਤੁਸੀਂ ਇਹਦੇ ਵਿੱਚ ਕਲੀਅਰ ਕਰ ਸਕਦੇ ਹੋ, ਠੀਕ ਹੈ ਜੀ। ਕੋਈ ਨਵਾਂ ਸਕਾਲਰਸ਼ਿਪ ਦਾ ਜਾਂ ਕੋਈ ਹੋਰ ਕਿਸੇ ਵੀ ਸਕੀਮ ਹੈਗੀ, ਤੁਸੀਂ ਉਹ ਵੀ ਇਹਦੇ ਵਿੱਚ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਲਾਭਪਾਤਰੀ ਨੂੰ ਡਾਊਨਲੋਡ ਵੀ ਕਰ ਸਕਦੇ ਹੋ ਇਹਦੇ ਵਿੱਚ। ਦੂਜੇ ਨੰਬਰ 'ਤੇ ਆ ਜਾਂਦਾ ਦੋਸਤੋ, ਜੇਕਰ ਤੁਸੀਂ ਨਵੀਂ ਲਾਭਪਾਤਰੀ ਅਪਲਾਈ ਕਰਨੀ ਹੈ, ਤੁਹਾਨੂੰ ਸੇਵਾ ਕੇਂਦਰ ਦੇ ਵਿੱਚ ਵੀ ਜਾਣ ਦੀ ਜ਼ਰੂਰਤ ਨਹੀਂ। ਤੁਸੀਂ ਇੱਥੇ ਇੱਥੇ ਤੁਸੀਂ ਨੀਚੇ ਦੇਖ ਸਕਦੇ ਹੋਗੇ ਨਿਊ ਵਰਕਰ ਰਜਿਸਟ੍ਰੇਸ਼ਨ, ਠੀਕ ਹੈ ਜੀ। ਇਹਦੇ 'ਤੇ ਕਲਿੱਕ ਕਰਕੇ ਦੋਸਤੋ ਆਪਾਂ ਆਪਦਾ ਜਿਹੜਾ ਨਵਾਂ ਲਾਭਪਾਤਰੀ ਕਾਰਡ ਆ ਉਹ ਇੱਥੋਂ ਅਪਲਾਈ ਕਰ ਲੈਣਾ। ਆਧਾਰ ਕਾਰਡ ਨਾਲ ਜਿਹੜਾ ਨੰਬਰ ਲਿੰਕ ਹੈਗਾ, ਠੀਕ ਹੈ ਜੀ, ਉਹ 'ਤੇ ਓ ਟੀ ਪੀ ਆਊਗਾ। ਆਪਦਾ ਆਧਾਰ ਕਾਰਡ ਦਾ ਨੰਬਰ ਭਰ ਕੇ ਗੈਟ ਓ ਟੀ ਪੀ 'ਤੇ ਕਰਕੇ ਇੱਥੇ ਤੁਹਾਡੀ ਜਿਹੜੀ ਫੈਮਿਲੀ ਦੀ ਡਿਟੇਲ ਆ ਜੂਗੀ, ਠੀਕ ਹੈ ਜੀ। ਇੱਥੋਂ ਤੁਸੀਂ ਇੱਕ ਸਾਲ ਦੀ ਜਿਹੜੀ ਫੀਸ ਹੈਗੀ, ਮੇਰੇ ਹਿਸਾਬ ਨਾਲ ਸੱਤਰ ਅੱਸੀ ਰੁਪਈਏ, ਉਹ ਇੱਥੋਂ ਪੇ ਕਰਕੇ ਜਿਹੜੇ ਤੁਹਾਡਾ ਲਾਭਪਾਤਰੀ ਆ ਉਹ ਇੱਥੋਂ ਅਪਲਾਈ ਹੋ ਜੂਗਾ ਅਤੇ ਬਣ ਜੂਗਾ ਦੋ ਚਾਰ ਦਿਨਾਂ ਦੇ ਵਿੱਚ, ਠੀਕ ਹੈ ਜੀ। ਸਾਰੇ ਜਿੰਨੇ ਵੀ ਲਾਭਪਾਤਰੀ ਦੇ ਕੰਮ ਨੇ ਦੋਸਤੋ, ਸਾਰੇ ਇਹ ਇੱਕ ਐਪ ਦੇ ਵਿੱਚ ਹੀ ਹੋ ਜਾਂਦੇ ਨੇ। ਤੁਹਾਨੂੰ ਕੋਈ ਵੀ ਸੇਵਾ ਕੇਂਦਰ ਵਿੱਚ ਜਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਦੋਸਤੋ, ਹੋਰ ਵੀ ਬਹੁਤ ਸਾਰੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਧੰਨਵਾਦ।